ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤਰੀਕ ਤੀਹ ਅਪ੍ਰੈਲ ਦੋ ਹਜ਼ਾਰ ਚੌਦਾਂ, ਦਿਨ ਬੁੱਧਵਾਰ, ਵਕਤ ਸਵੇਰੇ ਛੇ ਵੱਜ ਕੇ ਪੈਂਤੀ ਮਿੰਟ। Delhi ਦੇ ਖਿਆਲਾ ਪੁਲਿਸ ਸਟੇਸ਼ਨ ਵਿੱਚ ਇੱਕ ਕਾਲ ਆਉਂਦੀ ਹੈ। ਇਹ call police control room headquarter ਤੋਂ ਸੀ। ਕਾਲ ਰਿਸੀਵ ਕਰਨ ਵਾਲਾ ਇੱਕ ਕਾਂਸਟੇਬਲ ਫੌਰਨ ਥਾਣਾ ਇੰਚਾਰਜ ਨੂੰ ਦੱਸਦਾ ਹੈ ਕਿ ਇਲਾਕੇ ਵਿੱਚ ਇੱਕ ਸ਼ਖਸ ਦੀ ਲਾਸ਼ ਮਿਲੀ ਹੈ, ਪਰ ਉਸ ਦੀ ਪਛਾਣ ਨਹੀਂ ਹੋ ਪਾ ਰਹੀ ਹੈ। ਮਾਮਲਾ ਕਤਲ ਦਾ ਸੀ, ਲਿਹਾਜ਼ਾ ਥਾਣੇ ਤੋਂ ਇੱਕ ਪੁਲਿਸ ਟੀਮ ਫੌਰਨ ਮੌਕਾ ਵਾਰਦਾਤ ਦੀ ਤਰਫ ਰਵਾਨਾ ਹੋ ਜਾਂਦੀ ਹੈ। ਮੌਕੇ ਤੇ ਫੋਰੈਂਸਿਕ ਟੀਮ ਵੀ ਬੁਲਾਈ ਜਾਂਦੀ ਹੈ। ਪੁਲਿਸ ਮ੍ਰਿਤਕ ਦੇਹ ਦੇ ਕੱਪੜਿਆਂ ਦੀ ਤਲਾਸ਼ੀ ਲੈਂਦੀ ਹੈ, ਪਰ ਉਸ ਦੇ ਹੱਥ ਕੁਝ ਨਹੀਂ ਲੱਗਦਾ। ਇਸ ਦੇ ਇਲਾਵਾ ਪੁਲਿਸ ਨੂੰ ਨਾ ਤਾਂ ਮਕਤੂਲ ਦਾ ਮੋਬਾਈਲ ਮਿਲਦਾ ਹੈ, ਨਾ ਹੀ ਪਰਸ ਜਾਂ ਫਿਰ ਕੋਈ ਹੋਰ ਅਜਿਹਾ ਕਾਗਜ਼ ਜਿਸ ਤੋਂ ਕਿ ਪਛਾਣ ਹੋ ਪਾਵੇ। ਪਹਿਲੀ ਨਜ਼ਰ ਵਿੱਚ ਪੁਲਿਸ ਨੂੰ ਇਹ ਮਾਮਲਾ ਲੁੱਟ ਦੇ ਲਈ ਕਤਲ ਦਾ ਲੱਗਦਾ ਹੈ। ਮਾਮਲਾ ਸੰਗੀਨ ਹੁੰਦਾ ਹੈ ਅਤੇ ਪੁਲਿਸ ਦੀ ਜਾਂਚ ਲਾਸ਼ ਦੀ ਪਛਾਣ ਤੇ ਟਿਕੀ ਹੁੰਦੀ ਹੈ। ਇਸ ਲਈ ਪੁਲਿਸ ਮ੍ਰਿਤਕ ਦੇ ਚਿਹਰੇ ਦੀ ਫੋਟੋ ਇਲਾਕੇ ਦੇ ਹਰ ਥਾਣੇ ਵਿੱਚ ਲਗਵਾ ਦਿੰਦੀ ਹੈ। ਦੋ ਦਿਨ ਬੀਤ ਜਾਣ ਦੇ ਬਾਅਦ ਖਿਆਲਾ ਪੁਲਿਸ ਸਟੇਸ਼ਨ ਵਿੱਚ ਰਾਜੌਰੀ ਗਾਰਡਨ ਥਾਣੇ ਤੋਂ ਫੋਨ ਆਉਂਦਾ ਹੈ ਅਤੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਮਰਨ ਵਾਲੇ ਦੀ ਪਛਾਣ ਹੋ ਚੁੱਕੀ ਹੈ। ਖਿਆਲਾ ਪੁਲਿਸ ਦੀ ਇੱਕ ਟੀਮ ਰਾਜੌਰੀ ਗਾਰਡਨ ਥਾਣੇ ਪਹੁੰਚਦੀ ਹੈ। ਉੱਥੇ ਥਾਣੇ ਵਿੱਚ ਮੌਜੂਦ ਦੋ ਰੋਂਦੀਆਂ ਹੋਈਆਂ ਭੈਣਾਂ ਅਮਰਜੀਤ ਕੌਰ ਅਤੇ Kulwinder Kaur ਦੱਸਦੀਆਂ ਨੇ ਕਿ ਇਹ ਉਹਨਾਂ ਦੇ ਪਿਤਾ ਦਲਜੀਤ ਸਿੰਘ ਦੀ ਤਸਵੀਰ ਹੈ ਅਤੇ ਉਹ ਉਨੱਤੀ ਅਪ੍ਰੈਲ ਤੋਂ ਲਾਪਤਾ ਨੇ। ਦੋਵੇਂ ਭੈਣਾਂ ਉਹਨਾਂ ਦੀ ਗੁੰਮਸ਼ੁਦਗੀ ਦੀ ਇਤਲਾਹ ਥਾਣੇ ਵਿੱਚ ਦੇਣ ਆਉਂਦੀਆਂ ਨੇ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਦਲਜੀਤ ਸਿੰਘ ਪੇਸ਼ੇ ਤੋਂ ਇੱਕ ਡਰਾਈਵਰ ਸੀ ਅਤੇ ਉਸ ਦੀ ਛੋਟੀ ਧੀ Kulwinder Kaur ਦੇ ਨਾਲ ਰਹਿੰਦਾ ਹੁੰਦਾ ਹੈ। ਵੱਡੀ ਭੈਣ ਅਮਰਜੀਤ ਕੌਰ ਮੈਰਿਡ ਹੁੰਦੀ ਹੈ। Kulwinder Kaur ਹੀ ਪੁਲਿਸ ਨੂੰ ਦੱਸਦੀ ਹੈ ਕਿ ਉਸ ਦੇ ਪਿਤਾ ਨੂੰ ਉਨੱਤੀ ਤਰੀਕ ਦੀ ਸਵੇਰੇ ਪੰਜ ਵਜੇ ਕਿਸੇ ਦਾ ਫੋਨ ਆਇਆ ਸੀ, ਜਿਸ ਦੇ ਬਾਅਦ ਉਹ ਘਰੋਂ ਨਿਕਲ ਗਏ ਸਨ। ਉਸ ਨੇ ਪੁਲਿਸ ਨੂੰ ਇਹ ਵੀ ਦੱਸਿਆ ਕਿ ਦਲਜੀਤ ਸਿੰਘ ਕੰਮ ਦੇ ਸਿਲਸਿਲੇ ਵਿੱਚ ਅਕਸਰ ਹਫ਼ਤਿਆਂ ਤੱਕ ਘਰੋਂ ਬਾਹਰ ਹੀ ਰਹਿੰਦੇ ਸਨ। ਪੁਲਿਸ ਦੋਵੇਂ ਭੈਣਾਂ ਦੇ ਬਿਆਨ ਦੇ ਆਧਾਰ ਤੇ ਆਪਣੀ ਤਫਤੀਸ਼ ਅੱਗੇ ਵਧਾਉਂਦੀ ਹੈ, ਪਰ ਆਪਣੀ ਜਾਂਚ ਦੌਰਾਨ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਮਕਤੂਲ ਦਾ ਕਤਲ ਰਾਤ ਸਾਢੇ ਤਿੰਨ ਵਜੇ ਤੋਂ ਚਾਰ ਵਜੇ ਦੇ ਦਰਮਿਆਨ ਹੋਇਆ। ਪਰ ਜਦੋਂ ਪੁਲਿਸ ਦਲਜੀਤ ਸਿੰਘ ਦੇ ਕਾਲ ਡਿਟੇਲ ਕੱਢਦੀ ਹੈ ਤਾਂ ਉਸ ਤੋਂ ਇਹ ਪਤਾ ਲੱਗਦਾ ਹੈ ਕਿ ਮ੍ਰਿਤਕ ਦਲਜੀਤ ਸਿੰਘ ਨੂੰ ਸਵੇਰੇ ਪੰਜ ਵਜੇ ਕੋਈ ਫੋਨ ਆਇਆ ਹੀ ਨਹੀਂ ਸੀ। ਅਲਬੱਤਾ ਦਲਜੀਤ ਦਾ ਫੋਨ ਤਾਂ ਸਵੇਰੇ ਚਾਰ ਵਜੇ ਦੇ ਬਾਅਦ ਤੋਂ ਹੀ ਸਵਿਚਡ ਆਫ ਹੋ ਗਿਆ ਸੀ। ਤੇ ਜਦੋਂ Kulwinder Kaur ਦੀ ਸੀਡੀਆਰ ਕੱਢੀ ਜਾਂਦੀ ਹੈ ਤਾਂ ਉਸ ਦਾ ਫੋਨ ਕਤਲ ਵਾਲੀ ਰਾਤ ਪੂਰਾ ਐਕਟਿਵ ਹੁੰਦਾ ਹੈ ਤੇ ਪੂਰੀ ਰਾਤ ਉਹ ਦੋ ਨੰਬਰਸ ਨਾਲ ਐਕਟਿਵ ਹੁੰਦੀ ਹੈ, ਗੱਲਬਾਤ ਕਰ ਰਹੀ ਹੁੰਦੀ ਹੈ। ਇਹਨਾਂ ਹੀ ਨਹੀਂ, ਤਫਤੀਸ਼ ਦੌਰਾਨ ਪੁਲਿਸ ਨੂੰ ਦਲਜੀਤ ਸਿੰਘ ਦੇ ਮਾਲਕ ਨੇ ਦੱਸਿਆ ਹੁੰਦਾ ਹੈ ਕਿ ਦਲਜੀਤ ਨੂੰ ਉਸ ਦਿਨ ਕਿਤੇ ਜਾਣਾ ਹੀ ਨਹੀਂ ਸੀ। ਇੰਨਾ ਹੀ ਨਹੀਂ, ਜਦੋਂ ਪੁਲਿਸ Kulwinder Kaur ਅਤੇ ਉਸ ਦੇ ਫਰੈਂਡਸ ਦੇ ਮੋਬਾਈਲ ਨੰਬਰਾਂ ਦੀ ਲੋਕੇਸ਼ਨ ਮੈਪਿੰਗ ਕਰਵਾਉਂਦੀ ਹੈ ਤਾਂ ਉਸ ਦੇ ਸਾਹਮਣੇ ਕਈ ਹੈਰਾਨ ਕਰਨ ਵਾਲੇ ਖੁਲਾਸੇ ਹੁੰਦੇ ਨੇ। ਮਸਲਨ ਉਨੱਤੀ ਅਪ੍ਰੈਲ ਦੀ ਰਾਤ Kulwinder Kaur ਅਤੇ ਉਸ ਦੇ ਦੋਵੇਂ ਦੋਸਤਾਂ ਪ੍ਰਿੰਸ ਸੰਧੂ ਅਤੇ ਅਸ਼ੋਕ ਸ਼ਰਮਾ ਦੀ ਲੋਕੇਸ਼ਨ ਘਰ ਦੀ ਹੀ ਦਿਖਾਈ ਦਿੰਦੀ ਹੈ। ਜਾਣਕਾਰੀ ਇਹ ਵੀ ਮਿਲਦੀ ਹੈ ਕਿ ਅਸ਼ੋਕ ਸ਼ਰਮਾ ਇਸ ਦਾ ਪ੍ਰੇਮੀ ਹੁੰਦਾ ਹੈ ਤੇ ਪ੍ਰਿੰਸ ਸੰਧੂ ਦੋਸਤ। ਜਿਸ ਜਗ੍ਹਾ ਤੋਂ ਦਲਜੀਤ ਸਿੰਘ ਦੀ ਲਾਸ਼ ਮਿਲੀ ਹੁੰਦੀ ਹੈ, ਇਹਨਾਂ ਤਿੰਨਾਂ ਦੇ ਮੋਬਾਈਲ ਲੋਕੇਸ਼ਨ ਵੀ ਉੱਥੇ ਦਿਖਾਈ ਦਿੰਦੇ ਨੇ।
ਇਸ ਤੋਂ ਬਾਅਦ ਪੁਲਿਸ ਕੁਲਵਿੰਦਰ ਕੌਰ ਤੋਂ ਪੁੱਛਤਾਛ ਕਰਨੀ ਸ਼ੁਰੂ ਕਰਦੀ ਹੈ। ਪਹਿਲਾਂ ਪਹਿਲ ਤਾਂ ਕੁਲਵਿੰਦਰ ਕੌਰ ਪੁਲਿਸ ਨੂੰ ਭਟਕਾਉਣ ਦੀ ਕਾਫੀ ਕੋਸ਼ਿਸ਼ ਕਰਦੀ ਹੈ, ਪਰ ਜਦੋਂ ਕੁਲਵਿੰਦਰ ਕੌਰ ਤੋਂ ਸਖਤੀ ਨਾਲ ਪੁੱਛਤਾਛ ਕੀਤੀ ਜਾਂਦੀ ਹੈ ਤਾਂ ਉਹ ਟੁੱਟ ਜਾਂਦੀ ਹੈ ਤੇ ਕਨਫੈਸ਼ਨ ਕਰ ਲੈਂਦੀ ਹੈ, ਇਕਬਾਲੇ ਜੁਰਮ ਕਰ ਲੈਂਦੀ ਹੈ। ਪਰ ਉਸਨੇ ਕਤਲ ਦੀ ਜੋ ਕਹਾਣੀ ਪੁਲਿਸ ਨੂੰ ਦੱਸੀ ਹੁੰਦੀ ਹੈ, ਉਹ ਸੁਣ ਕੇ ਪੁਲਿਸ ਹੈਰਾਨ ਰਹਿ ਜਾਂਦੀ ਹੈ। ਹੁਣ ਕਾਤਲ ਪੁਲਿਸ ਦੇ ਸਾਹਮਣੇ ਹੁੰਦੀ ਹੈ ਤੇ ਪੁਲਿਸ ਹੈਰਾਨ ਬੈਠੀ ਹੁੰਦੀ ਹੈ। ਕੁਲਵਿੰਦਰ ਪੁਲਿਸ ਨੂੰ ਦੱਸਦੀ ਹੈ ਕਿ ਉਹ ਆਪਣੇ ਪਿਤਾ ਦੇ ਨਾਲ ਰਾਜੌਰੀ ਗਾਰਡਨ ਦੇ ਮਕਾਨ ਵਿੱਚ ਇਕੱਲੀ ਰਹਿੰਦੀ ਸੀ। ਉਸ ਦੀ ਵੱਡੀ ਭੈਣ ਦਾ ਵਿਆਹ ਹੋ ਚੁੱਕਾ ਸੀ ਤੇ ਤਿੰਨ ਸਾਲ ਪਹਿਲਾਂ ਉਹਨਾਂ ਦੀ ਮਾਂ ਦੀ ਵੀ ਮੌਤ ਹੋ ਚੁੱਕੀ ਸੀ। ਕੁਲਵਿੰਦਰ ਕੌਰ ਨੇ ਪੁਲਿਸ ਨੂੰ ਦੱਸਿਆ ਕਿ ਉਸ ਦਾ ਪਿਤਾ ਉਸ ਦਾ ਯੌਨ ਸ਼ੋਸ਼ਣ ਕਰਨ ਲੱਗਾ। ਜਦੋਂ ਇੱਕ ਦਿਨ ਉਸ ਦੇ ਸਬਰ ਦਾ ਬੰਨ ਟੁੱਟ ਗਿਆ ਤਾਂ ਉਸਨੇ ਆਪਣੀ ਕਹਾਣੀ ਆਪਣੇ ਦੋ ਦੋਸਤਾਂ ਪ੍ਰਿੰਸ ਸੰਧੂ ਤੇ ਅਸ਼ੋਕ ਸ਼ਰਮਾ ਨੂੰ ਦੱਸੀ। ਇਸ ਦੇ ਬਾਅਦ ਤਿੰਨਾਂ ਨੇ ਮਿਲ ਕੇ ਦਲਜੀਤ ਦੇ ਕਤਲ ਦਾ ਪਲਾਨ ਬਣਾਇਆ। ਕੁਲਵਿੰਦਰ ਕੌਰ ਅਤੇ ਉਸ ਦੇ ਫਰੈਂਡਸ ਦਲਜੀਤ ਦੇ ਕਤਲ ਦੇ ਲਈ ਸਹੀ ਮੌਕੇ ਦਾ ਇੰਤਜ਼ਾਰ ਕਰ ਰਹੇ ਸਨ ਅਤੇ ਉਹਨਾਂ ਨੂੰ ਇਹ ਮੌਕਾ ਮਿਲਿਆ ਉਨੱਤੀ ਅਪ੍ਰੈਲ ਰਾਤ ਤਿੰਨ ਵਜੇ। ਕੁਲਵਿੰਦਰ ਕੌਰ ਦਾ ਇਸ਼ਾਰਾ ਮਿਲਦਿਆਂ ਹੀ ਪ੍ਰਿੰਸ ਅਤੇ ਅਸ਼ੋਕ ਘਰ ਦੇ ਅੰਦਰ ਆ ਗਏ। ਤਿੰਨਾਂ ਨੇ ਘਰ ਵਿੱਚ ਵੜਦਿਆਂ ਹੀ ਪਹਿਲਾਂ ਸੁੱਤੇ ਹੋਏ ਦਲਜੀਤ ਤੇ ਕ੍ਰਿਕਟ ਦੀ ਵਿਕਟ ਨਾਲ ਕਰੀਬ ਵੀਹ ਵਾਰ ਵਾਰ ਕੀਤਾ। ਇਸ ਦੇ ਦੌਰਾਨ ਉਹਨਾਂ ਦੇ ਕੋਲ ਰੱਖੇ ਟੀਵੀ ਦੇ ਸਟੈਂਡ ਦਾ ਸ਼ੀਸ਼ਾ ਵੀ ਟੁੱਟ ਗਿਆ। ਕੁਲਵਿੰਦਰ ਕੌਰ ਨੂੰ ਪਤਾ ਸੀ ਕਿ ਉਸ ਦੇ ਪਿਤਾ ਦੇ ਸੀਨੇ ਵਿੱਚ ਪੇਸਮੇਕਰ ਲੱਗਿਆ ਹੋਇਆ ਹੈ ਅਤੇ ਇਸ ਦੇ ਲਈ ਕੁਲਵਿੰਦਰ ਕੌਰ ਨੇ ਆਪਣੇ ਪਿਤਾ ਦੀ ਮੌਤ ਦੀ ਤਸਦੀਕ ਕਰਨ ਦੇ ਲਈ ਕਿ ਉਹ ਪੱਕਾ ਮਰ ਗਏ ਨੇ, ਟੁੱਟੇ ਸ਼ੀਸ਼ੇ ਨੂੰ ਹਥਿਆਰ ਬਣਾ ਕੇ ਬੜੀ ਹੀ ਬੇਰਹਿਮੀ ਨਾਲ ਆਪਣੇ ਪਿਤਾ ਦੇ ਸੀਨੇ ਨੂੰ ਕੱਟ ਕੇ ਉਸ ਦੇ ਦਿਲ ਵਿੱਚ ਲੱਗੇ ਪੇਸਮੇਕਰ ਨੂੰ ਬਾਹਰ ਖਿੱਚ ਲਿਆ। ਇਹ ਸੁਣ ਕੇ ਤਾਂ ਪੁਲਿਸ ਬਿਲਕੁਲ ਸੁੰਨ ਹੋ ਗਈ। ਤਿੰਨਾਂ ਦਾ ਪਲਾਨ ਕਾਮਯਾਬ ਹੋ ਚੁੱਕਾ ਸੀ। ਹੁਣ ਵਾਰੀ ਸੀ ਗੁਨਾਹ ਦੇ ਨਿਸ਼ਾਨਾਂ ਨੂੰ ਮਿਟਾਉਣ ਦੀ। ਪੁਲਿਸ ਨੂੰ ਸ਼ੱਕ ਨਾ ਜਾਏ, ਇਸ ਲਈ ਦਲਜੀਤ ਸਿੰਘ ਦੀ ਲਾਸ਼ ਨੂੰ ਗੱਡੀ ਵਿੱਚ ਰੱਖਿਆ ਤੇ ਖਿਆਲਾ ਇਲਾਕੇ ਦੇ ਇੱਕ ਨਾਲੇ ਦੇ ਕੋਲ ਲੈ ਜਾ ਕੇ ਸੁੱਟ ਦਿੱਤਾ। ਪੁਲਿਸ ਨੂੰ ਗੁੰਮਰਾਹ ਕਰਨ ਦੇ ਇਰਾਦੇ ਨਾਲ ਦਲਜੀਤ ਸਿੰਘ ਦੇ ਪੇਸਮੇਕਰ ਨੂੰ ਟੈਗੋਰ ਗਾਰਡਨ ਦੇ ਕੋਲ ਸੁੱਟ ਦਿੱਤਾ। ਪੁਲਿਸ ਆਰੋਪੀਆਂ ਦੇ ਕੋਲੋਂ ਹੱਤਿਆ ਵਿੱਚ ਇਸਤੇਮਾਲ ਕੀਤੇ ਗਏ ਹਥਿਆਰ ਦੇ ਇਲਾਵਾ ਆਰੋਪੀਆਂ ਦੇ ਖੂਨ ਨਾਲ ਸਣੇ ਕੱਪੜਿਆਂ ਅਤੇ ਗੱਡੀ ਵੀ ਬਰਾਮਦ ਕਰ ਲੈਂਦੀ ਹੈ, ਜਿਸ ਦਾ ਇਸਤੇਮਾਲ ਉਹਨਾਂ ਨੇ ਮ੍ਰਿਤਕ ਦੇਹ ਨੂੰ ਟਿਕਾਣੇ ਲਾਉਣ ਲਈ ਕੀਤਾ ਸੀ। ਹੁਣ ਸਾਰਾ ਖਿਲਾਰਾ ਸਮੇਟ ਆਪਣੀ ਭੈਣ ਅਮਰਜੀਤ ਕੌਰ ਨੂੰ ਫੋਨ ਕਰਦੀ ਹੈ ਕੁਲਵਿੰਦਰ ਕੌਰ ਕਿ ਪਾਪਾ ਦਾ ਕੁਝ ਪਤਾ ਨਹੀਂ ਲੱਗ ਰਿਹਾ, ਤੇ ਫਿਰ ਉਹ ਆਪਣੇ ਸਹੁਰੇ ਘਰ ਤੋਂ ਪੇਕੇ ਆਉਂਦੀ ਹੈ ਅਮਰਜੀਤ ਕੌਰ ਤੇ ਫਿਰ ਦੋਵੇਂ ਭੈਣਾਂ ਪੁਲਿਸ ਸਟੇਸ਼ਨ ਪਹੁੰਚਦੀਆਂ ਨੇ। ਰਿਸ਼ਤਿਆਂ ਦੇ ਕਤਲ ਵਿੱਚ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਕੀ ਵਾਕਈ ਦਲਜੀਤ ਆਪਣੀ ਧੀ ਨਾਲ ਜ਼ਬਰਦਸਤੀ ਕਰਦਾ ਸੀ, ਜਿਸ ਦੀ ਵਜ੍ਹਾ ਨਾਲ ਕੁਲਵਿੰਦਰ ਕੌਰ ਨੇ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਸੀ, ਜਾਂ ਫਿਰ ਉਹ ਫੜੇ ਜਾਣ ਦੇ ਬਾਅਦ ਬਚਣ ਦੇ ਲਈ ਝੂਠ ਬੋਲ ਰਹੀ ਸੀ। ਪੁਲਿਸ ਦੀ ਤਫਤੀਸ਼ ਵਿੱਚ ਇੰਨਾ ਤਾਂ ਸਾਫ਼ ਹੋ ਗਿਆ ਕਿ ਕਤਲ ਕੁਲਵਿੰਦਰ ਕੌਰ ਅਤੇ ਉਸ ਦੇ ਦੋਸਤਾਂ ਨੇ ਮਿਲ ਕੇ ਕੀਤਾ ਹੈ, ਪਰ ਕੀ ਮੋਟਿਵ ਇਹੀ ਸੀ? ਪੁਲਿਸ ਤਫਤੀਸ਼ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਕੁਲਵਿੰਦਰ ਕੌਰ ਨੇ ਹੱਤਿਆ ਦੀ ਸਾਜ਼ਿਸ਼ ਇੱਕ ਕ੍ਰਾਈਮ ਸ਼ੋਅ ਦੇਖ ਕੇ ਬਣਾਈ। ਕੁਲਵਿੰਦਰ ਕੌਰ ਦਾ ਇੱਕ ਦੋਸਤ ਪ੍ਰਿੰਸ ਸੰਧੂ ਟੈਟੂ ਬਣਾਉਣ ਦਾ ਕੰਮ ਕਰਦਾ ਸੀ, ਜਦਕਿ ਉਸ ਦਾ ਦੂਸਰਾ ਦੋਸਤ ਜਾਂ ਪ੍ਰੇਮੀ ਕਹਿ ਲਓ ਅਸ਼ੋਕ ਸ਼ਰਮਾ ਰਾਜੌਰੀ ਗਾਰਡਨ ਇਲਾਕੇ ਦੇ ਇੱਕ ਮਾਲ ਵਿੱਚ ਕੰਮ ਕਰਦਾ ਸੀ।
ਤਿੰਨਾਂ ਨੇ ਮਿਲ ਕੇ ਕਤਲ ਦੀ ਸਾਜ਼ਿਸ਼ ਰਚੀ। ਵੱਡੀ ਧੀ ਅਤੇ Kulwinder Kaur ਦੀ ਵੱਡੀ ਭੈਣ ਅਮਰਜੀਤ ਕੌਰ ਕਹਿ ਰਹੀ ਹੁੰਦੀ ਆ ਕਿ ਉਸ ਦੇ ਪਿਤਾ ਅਜਿਹਾ ਘਿਨਾਉਣਾ ਕੰਮ ਨਹੀਂ ਕਰ ਸਕਦੇ ਅਤੇ ਉਸ ਦੀ ਭੈਣ ਝੂਠ ਬੋਲ ਰਹੀ ਹੈ। ਉਸ ਦੇ ਮੁਤਾਬਕ ਪਿਤਾ ਮਹੀਨਿਆਂ ਤੱਕ ਘਰ ਆਉਂਦੇ ਨਹੀਂ ਹੁੰਦੇ ਸੀ। ਹੁਣ ਸਵਾਲ ਉੱਠਦਾ ਹੈ ਕਿ ਜੋ ਅਮਰਜੀਤ ਕੌਰ ਦਾ ਕਹਿਣਾ ਹੈ, ਜੇ ਉਹ ਸੱਚ ਹੈ, ਤਾਂ ਫਿਰ Kulwinder Kaur ਨੇ ਆਪਣੇ ਪਿਤਾ ਦੇ ਬਾਰੇ ਵਿੱਚ ਪੁਲਿਸ ਨੂੰ ਝੂਠ ਕਿਉਂ ਬੋਲਿਆ? ਦੂਜਾ ਸਵਾਲ, ਕੀ ਫੜੇ ਜਾਣ ਦੇ ਬਾਅਦ Kulwinder Kaur ਅਤੇ ਉਸ ਦੇ ਦੋਵੇਂ ਦੋਸਤਾਂ ਨੂੰ ਸਜ਼ਾ ਤੋਂ ਬਚਾਉਣ ਦੇ ਲਈ ਇਹ ਸਾਰੀ ਕਹਾਣੀ ਬਣਾਈ? ਤੀਜਾ ਸਵਾਲ, ਜੇ ਦਲਜੀਤ ਸਿੰਘ Kulwinder Kaur ਨਾਲ ਗੰਦਾ ਕੰਮ ਕਰ ਹੀ ਰਿਹਾ ਸੀ ਤਾਂ ਫਿਰ ਉਸਨੇ ਇਹ ਗੱਲ ਆਪਣੀ ਵੱਡੀ ਭੈਣ ਨੂੰ ਕਿਉਂ ਨਹੀਂ ਦੱਸੀ? ਚੌਥਾ ਸਵਾਲ, ਜੇ Kulwinder Kaur ਦਾ ਆਰੋਪ ਸਹੀ ਹੈ ਅਤੇ ਕਿਸੇ ਵਜ੍ਹਾ ਨਾਲ ਉਹ ਅਜਿਹੀਆਂ ਗੰਦੀਆਂ ਘਿਨਾਉਣੀਆਂ ਹਰਕਤਾਂ ਦਾ ਪਿਤਾ ਵੱਲੋਂ ਕੀਤੀਆਂ ਹੋਈਆਂ ਦਾ ਸ਼ਿਕਾਰ ਹੋ ਹੀ ਰਹੀ ਸੀ, ਤਾਂ ਫਿਰ ਉਸਨੇ ਇਸ ਮਾਮਲੇ ਵਿੱਚ ਪੁਲਿਸ ਦੀ ਮਦਦ ਕਿਉਂ ਨਹੀਂ ਲਈ? ਪੰਜਵਾਂ ਸਵਾਲ, ਤਫਤੀਸ਼ ਦੌਰਾਨ ਕੁਲਵਿੰਦਰ ਨੇ ਆਖਰ ਕਿਉਂ ਪੁਲਿਸ ਨੂੰ ਹਰ ਕਦਮ ਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂ ਫਿਰ ਕੁਝ ਗੱਲਾਂ ਲੁਕਾਈਆਂ, ਜਿਵੇਂ ਕਿ ਦਲਜੀਤ ਸਿੰਘ ਕੁਲਵਿੰਦਰ ਨੂੰ ਰੋਕਦੇ ਟੋਕਦੇ ਸਨ ਅਤੇ ਕੁਲਵਿੰਦਰ ਨੂੰ ਆਪਣੇ ਪਿਤਾ ਦਾ ਅਜਿਹਾ ਕਰਨਾ ਪਸੰਦ ਨਹੀਂ ਸੀ, ਤੇ ਕੀ ਇਸੇ ਕਰਕੇ ਉਸਨੇ ਆਪਣੇ ਦੋਸਤਾਂ ਨਾਲ ਮਿਲ ਕੇ ਆਪਣੇ ਪਿਤਾ ਦਾ ਕਤਲ ਕਰ ਦਿੱਤਾ? Kulwinder Kaur ਤੇ ਉਸਦੇ ਦੋਸਤਾਂ ਤੇ ਤਿੰਨ ਸੌ ਦੋ ਲੱਗੀ। ਉਹ ਮੋਟਿਵ ਨੂੰ ਲੈ ਕੇ ਸੱਚ ਬੋਲ ਰਹੀ ਸੀ ਜਾਂ ਝੂਠ, ਉਹ ਕੋਈ ਨਹੀਂ ਜਾਣਦਾ। ਜੇ ਦਲਜੀਤ ਸਿੰਘ ਅਜਿਹਾ ਕਰ ਰਿਹਾ ਸੀ ਤਾਂ ਇਸ ਤੋਂ ਘਿਨਾਉਣਾ ਕੰਮ ਹੋਰ ਕੋਈ ਨਹੀਂ, ਪਰ ਜੋ ਅਜਿਹਾ ਕਰ ਰਿਹਾ ਸੀ ਤਾਂ ਇਸ ਧੀ ਕੋਲ ਹੋਰ ਰਸਤੇ ਵੀ ਸਨ ਬਚਣ ਦੇ ਜਾਂ ਫਿਰ ਗਲਤ ਨੂੰ ਰੋਕਣ ਦੇ। ਜੋ Kulwinder Kaur ਨੇ ਕੀਤਾ ਨਾ ਹੀ ਕਦੀ ਦੇਖਿਆ ਨਾ ਸੁਣਿਆ। ਪਰਿਵਾਰ ਸਾਡੀਆਂ ਰਗਾਂ 'ਚ ਖੂਨ ਬਣ ਕੇ ਦੌੜਦਾ, ਪਰ ਜੇ ਇੱਥੇ ਹੀ ਸਭ ਹੋਣ ਲੱਗੇ ਤਾਂ ਕਿਵੇਂ ਕਰੀਏ ਭਰੋਸਾ? ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆ ਲੈਂਸ ਸਾਫ।